ਬੇਦਖਲ ਪੁੱਤਰ ਨੇ ਦੇਖੋ ਆਪਣੀ ਪਤਨੀ ਨਾਲ ਮਿਲ ਕੇ ਕਿਸ ਤਰੀਕੇ ਨਾਲ ਘਰ ਤੇ ਇੱਟਾਂ ਮਾਰੀਆਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ Ludhiana ਦੇ ਇੰਦਰਾ ਕਲੋਨੀ ਨਗਰ ਦੀਆਂ, ਜਿਹੜੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਬੇਦਖਲ ਪੁੱਤਰ ਨੇ ਆਪਣੀ ਪਤਨੀ ਨਾਲ ਮਿਲ ਕੇ ਆਪਣੇ ਹੀ ਘਰ ਤੇ ਇੱਟਾਂ ਚਲਾਈਆਂ, ਘਰ ਦਾ ਦਰਵਾਜ਼ਾ ਤੱਕ ਤੋੜ ਦਿੱਤਾ ਗਿਆ। ਪਰਿਵਾਰ ਨੇ ਦੱਸਿਆ ਕਿ ਉਹ ਆਪਣੇ ਪੁੱਤਰ ਨੂੰ ਮਾੜੇ ਕੰਮਾਂ ਦੇ ਚੱਲਦਿਆਂ ਬੇਦਖਲ ਕਰ ਚੁੱਕੇ ਨੇ। ਉਹਨਾਂ ਦੇ ਵੱਲੋਂ ਹੈ ਜਿਹੜਾ ਉਸ ਮੁੰਡੇ ਦੇ ਵੱਲੋਂ ਰਿਲੇਸ਼ਨ 'ਚ ਰਹਿ ਰਹੀ ਲੜਕੀ ਨੂੰ ਘਰ ਵਿੱਚ ਰੱਖਣ ਦੀ ਗੱਲ ਕਹੀ ਜਾ ਰਹੀ ਸੀ, ਜੋ ਕਿ ਉਹਨਾਂ ਨੂੰ ਨਾ ਮਨਜ਼ੂਰ ਸੀ, ਉਹ ਬਰਦਾਸ਼ਤ ਨਹੀਂ ਕਰ ਸਕੇ। ਉਹਨਾਂ ਨੇ ਕਿਹਾ ਜਦੋਂ ਇਸ ਗੱਲ ਦਾ ਉਹਨਾਂ ਨੇ ਵਿਰੋਧ ਕੀਤਾ, ਬੇਦਖਲ ਪੁੱਤਰ ਨੇ ਘਰ ਦੇ ਬਾਹਰ ਇੱਟਾਂ ਪੱਥਰ ਚਲਾਉਣੇ ਸ਼ੁਰੂ ਕਰ ਦਿੱਤੇ, ਗਾਲੀ ਗਲੋਚ ਵੀ ਕੀਤੀ। ਉਧਰ ਪੀੜਤ ਪਰਿਵਾਰ ਨੇ ਇਸ ਸਬੰਧ ਵਿੱਚ ਪੁਲਿਸ ਨੂੰ ਸ਼ਿਕਾਇਤ ਦੇ ਕੇ ਬੇਦਖਲ ਪੁੱਤਰ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸੁਖਵਿੰਦਰ ਕੌਰ।
ਮਾਤਾ ਜੀ, ਕੀ ਗੱਲ ਹੋਈ ਹੈ ਰਾਤ ਅਹ, ਤੁਹਾਡੇ?
ਉਹ ਜੀ ਇੱਥੇ ਨ- ਨਸ਼ਾ ਕਰਕੇ ਆ ਗਿਆ ਵਾ ਤੇ ਫਿਰ ਦਰਵਾਜ਼ਿਆਂ 'ਤੇ ਇੱਟਾਂ ਮਾਰੀਆਂ ਉਹਨੇ ਤੇ ਗਾਲੀ ਗਲੋਚ ਕੀਤਾ ਤੇ ਕਹਿੰਦਾ ਮੈਨੂੰ ਅੰਦ- ਮੈਂ ਜਗ੍ਹਾ ਦੇ ਵਿੱਚ ਹਿੱਸਾ ਦੇਵੋ ਮੈਨੂੰ।
ਹੂੰ। ਹੂੰ। ਅੱਛਾ।
ਅਸੀਂ ਹੁਣ ਅਸੀਂ ਇਹ ਕਹਿੰਦੇ ਆ ਵੀ ਉਹ ਨਾਲ ਜਿਹੜੀ ਕੁੜੀ ਆ ਉਹਦਾ ਸ਼ਾਦੀਸ਼ੁਦਾ ਵਾ ਤੇ ਵੀ ਅਸੀਂ ਇਹ ਕੰਮ ਨਹੀਂ ਕਰ ਸਕਦੇ।
ਹੂੰ ਹੂੰ ਹੂੰ। ਉਹਦਾ ਕਹਿੰਦਾ ਵੀ ਰਾਤ ਕਾਰਨ ਕੀ ਸੀਗਾ, ਕਿਉਂ ਆਇਆ ਆ ਕੇ ਘਰ ਉੜੇ ਆਏ?
ਉਹਦਾ
ਬਸ ਇਹੀ ਕਰ।
ਕਹਿੰਦਾ ਮੈਨੂੰ ਅੰਦਰ ਵਾੜੋ, ਅਸੀਂ ਕਹਿ ਵੀ ਮੈਂ ਜਗ੍ਹਾ ਲੈਣੀ ਆ, ਕਹਿੰਦਾ ਮੈਨੂੰ ਜਗ੍ਹਾ ਦੇਵੋ।
ਹੂੰ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਇਨਸਾਫ ਚਾਹੁੰਦੇ ਆ ਭਾਈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹ ਸਾਨੂੰ ਆ ਕੇ ਬੜਾ ਪਰੇਸ਼ਾਨ ਕਰਦਾ ਵਾ, ਧਮਕੀਆਂ ਦਿੰਦਾ ਸਾਨੂੰ।
ਹੂੰ। ਧਮਕੀਆਂ ਵੀ ਦਿੰਦਾ ਕਹਿੰਦਾ? ਹੂੰ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ?
ਸਾਨੂੰ ਇੱਥੇ ਤਾਂ ਹੋ ਗਏ ਹੋਣੇ ਚਾਲੀ ਪੰਤਾਲੀ ਸਾਲ।
ਕੰਪਲੇਂਟ ਕਰਤੀ ਹੈ ਤੁਸੀਂ?
ਹਾਂਜੀ।
ਪਹਿਲਾਂ ਵੀ ਇੱਦਾਂ ਦਾ ਕੋਈ ਮਾਮਲਾ ਹੋਇਆ ਝਗੜੇ ਝੁਗੜੇ ਦਾ?
ਉਹ ਤਾਂ ਕਰਦਾ ਹੀ ਰਹਿੰਦਾ ਵਾ, ਉਹਦੇ ਤਾਂ ਲੜਾਈਆਂ ਝਗੜੇ ਹੁੰਦੇ ਹੀ ਰਹਿੰਦੇ ਨੇ।
ਠੀਕ।
ਤੁਸੀਂ ਆਪਣੇ ਬੇਟੇ ਨੂੰ ਘਰੇ ਰੱਖਿਆ ਹੈ ਜਾਂ ਕੀ?
ਨਹੀਂ ਨਹੀਂ, ਘਰੇ ਨਹੀਂ, ਬਾਹਰ ਹੀ ਆ।
ਹਾਂਜੀ। ਅੱਛਾ ਜੀ, ਕਾਰਨ ਕੀ ਹੈ ਬਾਹਰ ਰੱਖਣ ਦਾ ਜੀ?
ਬਾਹਰ ਇਹੀ ਆ ਵੀ ਆ ਜਿਹੜੇ ਹੁਣ ਆਪਣੇ ਸਲਾ ਨਸ਼ੇ ਪੱਤੇ ਕਰਦਾ ਵਾ ਤੇ ਘਰੇ ਆਉਂਦਾ ਤਾਂ ਲੜਾਈ ਝਗੜਾ ਕਰਦਾ ਸੀ।
ਅੱਛਾ ਜੀ। ਹਾਂ, ਵਿਆਹ ਹੋਇਆ ਸੀਗਾ ਕੀ ਸੀਗਾ?
ਨਹੀਂ, ਵਿਆਹਿਆ ਨਹੀਂ ਹੋਇਆ।
ਅੱਛਾ, ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਭਾਈ, ਵੀ ਉਹ ਮੁੰਡਾ ਨਾ ਜਿਹੜਾ ਨਲਾਇਕੀ ਪੁਣੇ 'ਚ ਹੋਇਆ ਹੋਇਆ
ਹਾਂ।
ਹੂੰ।
ਤੇ ਕਾਰਵਾਈ ਕੀਤੀ ਜਾਵੇ।
ਅੱਛਾ, ਜਿਹੜੀ ਕੁੜੀ ਦੇ ਨਾਲ ਰਹਿ ਰਿਹਾ ਉਹਦੇ ਨਾਲ ਵਿਆਹ ਹੋਇਆ ਜਾਂ ਨਹੀਂ?
ਨਹੀਂ, ਵਿਆਹ ਕਿੱਥੋਂ ਹੋਇਆ, ਨਜਾਇਜ਼ ਸੰਬੰਧ ਨੇ ਉਹਦੇ।
ਠੀਕ ਹੈ ਸਰ।
ਸਰ, ਮੇਰਾ ਰਣਜੀਤ ਸਿੰਘ ਹੈ ਜੀ ਨਾਮ।
ਕੀ ਹੋਇਆ, ਕੀ ਮਾਮਲਾ ਕੀ ਹੈ?
ਸਰ, ਮਾਮਲਾ ਮੇਰਾ ਛੋਟਾ ਭਰਾ ਹੈ ਜੀ, ਅਸੀਂ ਬੇਦਖਲ ਕੀਤਾ ਹੋਇਆ ਵਾ। ਬੇਦਖਲ ਕੀਤਾ ਹੋਇਆ ਜੀ, ਉਹ ਕਿਸੇ ਬਾਹਰ ਕੁੜੀ ਨਾਲ ਰਹਿ ਰਿਹਾ ਵਾ।
ਹੂੰ।
ਕੁੜੀ ਪਹਿਲਾਂ ਹੀ ਸ਼ਾਦੀਸ਼ੁਦਾ ਆ ਅਤੇ ਉਹ ਘਰੇ ਐਂਟਰ ਕਰ ਰਹੇ ਕਿ ਘਰੇ ਰਹਿਣਾ ਚਾਹੁੰਦੇ ਨੇ ਉਹ, ਅਤੇ ਅਸੀਂ ਬੇਦਖਲ ਕੀਤਾ ਅਤੇ ਅਸੀਂ ਘਰੇ ਐਂਟਰ ਨਹੀਂ ਹੋਣ ਦੇ ਰਹੇ ਸੀ।
ਹੂੰ। ਹੂੰ। ਹੂੰ।
ਰਾਤੀ ਉਹਨਾਂ ਨੇ ਘਰੇ ਆ ਕੇ ਸਾਡੇ ਹਮਲਾ ਕੀਤਾ।
ਅੱਛਾ, ਕੀ ਨਾਮ ਹੈ ਤੁਹਾਡੇ ਭਰਾ ਦਾ? ਕਿੰਨੇ ਸਮੇਂ ਤੋਂ ਬੇਦਖਲ ਕਿੰਨੇ ਸਮੇਂ ਤੋਂ ਬੇਦਖਲ ਕੀਤਾ?
ਉਹਦਾ ਨਾਮ ਜੀ ਗਗਨਦੀਪ ਹੈ ਜੀ। ਗਗਨਦੀਪ ਨੂੰ ਦੋ ਹਜ਼ਾਰ ਇੱਕੀ ਤੋਂ ਕੀਤਾ ਹੋਇਆ ਜੀ।
ਬੇਦਖਲ ਕਰਨ ਦਾ ਕਾਰਨ ਕੀ ਹੈ?
ਕਾਰਨ ਇਹ ਹੈ ਜੀ, ਉਹ ਨਸ਼ੇ ਪੱਤੇ ਕਰਦਾ ਜੀ, ਬਾਹਰ ਲੜਾਈਆਂ ਝਗੜੇ ਕਰਦਾ ਜੀ, ਅਤੇ ਉਹ ਸਾਡੇ ਕਹਿਣੇ ਤੋਂ ਬਾਹਰ ਸੀਗਾ, ਇਸ ਕਰਕੇ ਮੰਮੀ ਹੁਣਾਂ ਨੇ ਬੇਦਖਲ ਕਰਤਾ ਸੀਗਾ ਜੀ ਉਹਨੂੰ।
ਹੂੰ। ਹੂੰ।
ਤੇ ਹੁਣ ਕੱਲ੍ਹ ਹੋਇਆ ਕੀ ਪੂਰਾ ਮਾਮਲਾ?
ਮਾਮਲਾ ਐ ਹੈ ਜੀ, ਉਹ ਕਿਸੇ ਬਾਹਰ ਕੁੜੀ ਨਾਲ ਰਹਿ ਰਿਹਾ ਸੀ। ਉਹ ਕਹਿ ਰਿਹਾ ਕਿ ਮੈਂ ਘਰੇ ਐਂਟਰ ਹੋਣਾ, ਮੈਂ ਮੈਨੂੰ ਘਰੇ ਰਹਿਣ ਦਿਓ।
ਠੀਕ ਹੈ।
ਅਸੀਂ ਘਰੇ ਰਹਿਣ ਨਹੀਂ ਦੇ ਰਹੇ ਕਿਉਂਕਿ ਉਹ ਜਿਹੜੀ ਕੁੜੀ ਆ, ਉਹਦੇ ਪਰਿਵਾਰ ਨੇ ਸਾਡੇ ਸਿਰ ਪਾੜੇ ਹੋਏ ਆ ਜੀ।
ਹੂੰ।
ਪਹਿਲਾਂ ਵੀ ਨੁਕਸਾਨ ਸਾਡਾ ਘਰ ਦਾ ਬਹੁਤ ਕੀਤਾ ਉਹਨਾਂ ਨੇ।
ਕਾਰਨ?
ਕਾਰਨ ਇਹ ਹੈ ਜੀ, ਇਹੀ ਸਾਡਾ ਮੁੰਡਾ ਹੀ ਉਹਨਾਂ ਦੀ ਕੁੜੀ ਦੇ ਨਾਲ ਰਿਲੇਸ਼ਨ ਸੀਗੇ, ਲੜਾਈ ਆ, ਕਰਦਾ ਇਹ ਕੰਮ ਸੀਗਾ, ਭੁਗਤਦੇ ਅਸੀਂ ਸੀਗੇ।
ਹੂੰ। ਹੂੰ।
ਸਰ ਇਹ ਗੱਲ ਹੈ ਜੀ।
ਹੂੰ।
ਤੇ ਇਹ ਕਿ ਸਾਡੇ ਤੇ ਉਲਟਾ ਪਰਚਾ ਸਾਡੇ ਤੇ ਹੋ ਜਾਂਦਾ ਸੀਗਾ।
ਹੂੰ।
ਤੇ ਹੁਣ ਇਹ ਹੈ ਕਿ ਹੁਣ ਇਹ ਉਹਨਾਂ ਦੇ ਨਾਲ ਰਲ ਗਿਆ ਹੋਇਆ ਵਾ ਤੇ ਇੱਕ ਘਰ ਦੇ ਪਰਿਵਾਰ ਮਾੜਾ ਪੈ ਗਿਆ ਹੋਇਆ ਵਾ।
ਹੂੰ। ਹੁਣ ਕੱਲ੍ਹ ਰਾਤ ਹੋਇਆ ਕੀ?
ਕੱਲ੍ਹ ਰਾਤ ਆਏ ਆ ਜੀ, ਰਾਤ ਨੂੰ ਆਏ ਨੇ ਇਹ, ਆ ਕੇ ਇਹਨਾਂ ਨੇ ਗੇਟ ਖੜਕਾਇਆ, ਗੇਟ ਭੰਨਿਆ, ਲੱਤਾਂ ਮਾਰੀਆਂ, ਇੱਟਾਂ ਮਾਰੀਆਂ ਜੀ ਇਹਨਾਂ ਨੇ। ਇਹ ਕਹਿੰਦੇ ਕਿ ਗੇਟ ਖੋਲ੍ਹੋ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਰਾਤ ਇੱਕ ਵਜੇ ਦੇ ਲਗਭਗ ਦੀ ਗੱਲ ਹੈ ਜੀ।
ਕੋਈ ਸੀਸੀਟੀਵੀ ਨਿਕਲ ਕੇ ਆਈ?
ਸੀਸੀਟੀਵੀ ਹੈਗੇ ਸਰ, ਕੈਮਰੇ ਹੈਗੇ ਸਰ, ਕੈਮਰੇ ਇੱਕ ਸਰ ਉਹ ਲੱਗਿਆ ਹੋਇਆ, ਇੱਕ ਸਰ ਆ ਲੱਗਿਆ ਹੋਇਆ ਕੈਮਰਾ।
ਕੈਮਰੇ ਵੱਲ।
ਇੱਟਾਂ ਮਾਰਦੇ?
ਹਾਂਜੀ, ਇੱਟਾਂ ਮਾਰਦੇ ਕਵਰ ਹੋਏ ਆ ਸਰ।
ਮਹੱਲੇ ਵਾਲੇ ਆਏ ਨਹੀਂ ਵਿੱਚ ਛੁਡਾਉਣ ਵਾਸਤੇ ਜਾਂ ਕੋਈ ਗੱਲਬਾਤ?
ਉਹ ਕੈਟਾਗਰੀ ਹੈਗੇ ਨਸ਼ੇ ਵਾਲੇ ਹੈਗੇ ਨੇ, ਉਹ ਉਹਦਾ ਨਸ਼ਾ ਕੀਤਾ ਹੋਇਆ ਸੀ ਨਾਲੇ, ਕਿਉਂਕਿ ਉਹਨਾਂ ਤੋਂ ਡਰਦੇ ਨੇ ਮਹੱਲੇ ਵਾਲੇ, ਤਾਂ ਨਹੀਂ ਆਉਂਦੇ ਕਿ ਸਾਡੇ ਗੱਲ ਨਾ ਪੈ ਜਾਵੇ। ਜੇ ਇਹਨਾਂ ਦੇ ਇੱਟਾਂ ਮਾਰਦੇ ਤੇ ਸਾਡੇ ਘਰੇ ਵੀ ਇੱਟਾਂ ਮਾਰਨਗੇ, ਕਿਉਂਕਿ ਨਾਰਮਲ ਪਰਿਵਾਰ ਵਾਲੇ ਸਾਰੇ ਰਹਿੰਦੇ ਨੇ ਬੱਚਿਆਂ ਵਾਲੇ।
ਅੱਛਾ, ਤੁਹਾਡੇ ਭਰਾ ਦਾ ਨਾਮ ਕੀ ਹੈ, ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ ਹੋਣੀ ਹੈ ਜੀ ਤੀਹ ਸਾਲ ਦਾ ਹੈਗਾ ਜੀ, ਤੀਹ ਸਾਲ ਦਾ ਹੈ।
ਤੇ ਏਰੀਆ ਕਿਹੜਾ ਇਹ?
ਇੰਦਰਾਪੁਰੀ ਇੱਕ ਨੰਬਰ ਗਲੀ ਹੈ ਜੀ।
ਠੀਕ ਹੈ, ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਜੀ, ਜਿਹੜੀ ਉਹਦੇ ਬਣਦੀ ਕਾਰਵਾਈ ਉਹਨਾਂ ਦੋਨਾਂ ਜਣਿਆਂ ਤੇ ਕੀਤੀ ਜਾਵੇ ਜੀ।
ਹੂੰ।
ਕੱਲ੍ਹ ਕਲਾਂ ਨੂੰ ਸਾਨੂੰ ਆਪਣੀ ਜਾਨ ਦਾ ਖਤਰਾ ਹੈ, ਮੇਰੇ ਛੋਟੇ ਛੋਟੇ ਬੱਚੇ ਨੇ ਜੀ।
ਧਮਕੀਆਂ ਵੀ ਦਿੰਦਾ?
ਧਮਕੀਆਂ ਦਿੰਦੇ ਨੇ ਜੀ ਜਾਨੋਂ ਮਾਰਨ ਦੀਆਂ, ਕਹਿੰਦੇ ਰੋਡ ਤੇ ਆ।
ਕੀ ਕਹਿੰਦਾ?
ਮੈਂ ਹੈਗਾ ਇਲੈਕਟ੍ਰੀਸ਼ਨ, ਕਿਉਂਕਿ ਮੈਂ ਰਾਤ ਬਰਾਤੇ ਵੀ ਕੰਮ ਕਰਨ ਜਾਂਦਾ ਜੀ।
ਠੀਕ ਹੈ।
ਜੇ ਉਨੀ ਨਿੱਕੀ ਮੇਰੇ ਨਾਲ ਕੋਈ ਵਾਧੂ ਘਾਟੂ ਹੋ ਜਾਵੇ ਤੇ ਇਹੀ ਜ਼ਿੰਮੇਵਾਰੇ ਹੋਣਗੇ, ਮੇਰਾ ਕੋਈ ਦੁਸ਼ਮਣ ਨਹੀਂ ਹੈ।
ਠੀਕ ਹੈ।